ਸ੍ਰੀ ਗੰਗਾਨਗਰ ਸਿੰਘ ਸਭਾ ਗੁਰਦੁਆਰਾ ਸਾਹਿਬ ਆਪਾਂ ਰੁਕੇ ਹਾਂ ਤੇ ਹੁਣ ਚੱਲਦੇ ਹਾਂ ਮੱਥਾ ਟੇਕਣ, ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ ਜੀ ਤੇ ਤੁਹਾਨੂੰ ਵੀ ਕਰਵਾਉਣੇ। ਵਾਹਿਗੁਰੂ, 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 ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸ੍ਰੀ ਵਾਹਿਗੁਰੂ।
ਨਾਨਕ ਦੂਸਰੇ ਗਿਆਨ ਵਿਹੂਣੀ, ਹੋਇ ਗਿਆ ਜਮ ਕਾਲ। ਮਹਲਾ ਪਹਿਲਾ। ਵਾਹਿ ਚਲੇ ਨਚਨ ਗੁਰ, ਪੈਰ ਹਿਲਾਇਨ ਫੇਰਨ ਸਿਰੇ। ਓਡ ਓਡ ਰਾਵਾ ਝਾਟੇ ਪਾਇ, ਵੇਖੈ ਲੋਕ ਹਸੇ ਘਰ ਜਾਇ। ਰੋਟੀਆਂ ਕਾਰਣ ਬੁਰੇ ਤਾਲ, ਆਪ ਛਾੜੇ ਧਰਤੀ ਨਾਲ। ਗਾਵਨ ਗੋਪੀਆਂ, ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਿਨਾਮ। ਜਾ ਕਾ ਕੀਆ ਸਗਲ ਜਹਾਨ ਸੇਵਕ ਸੇਵੈ।
ਅੱਜ ਦੀ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸ੍ਰੀ ਗੰਗਾਨਗਰ ਸਿੰਘ ਸਭਾ ਗੁਰਦੁਆਰਾ ਸਾਹਿਬ ਆ ਜੀ, ਤੇ ਇਹ ਲੋਕਲ ਗੁਰਦੁਆਰਾ, ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਤੇ ਹੁਣ ਪਾਉਣੇ ਆ ਜੀ ਆਪਾਂ ਅੱਗੇ ਨੂੰ ਚਾਲੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਆਪਾਂ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ, ਗੁਰੂ ਦੀ ਕਿਰਪਾ ਹੈ। ਤੇ ਵਾਹਿਗੁਰੂ ਮਾਲਕ ਸੱਚਾ ਪਾਤਸ਼ਾਹ, ਅੰਗ ਸੰਗ ਸਹਾਈ ਹੋਣਾ, ਸਫਰ ਸੁਖਮਈ ਹੋਏ। ਵਾਹਿਗੁਰੂ ਮਾਲਕ ਸੱਚੇ ਪਾਤਸ਼ਾਹ। ਪਹਿਲੇ ਪੈਂਡਲ ਮਾਰ ਲਏ ਜੀ ਅੱਜ ਦੇ ਦਿਨ ਦੇ ਆਪਾਂ, ਤੇ ਚੱਲਦੇ ਆਂ। 8 ਵੱਜ ਗਏ ਆਪਾਂ ਤੁਰਦਿਆਂ ਤੁਰਦਿਆਂ। ਸ਼ਹਿਰ ਤਾਂ ਸਾਰਾ ਇਹ ਬੰਦ ਪਿਆ, ਰਾਤੀ ਕਾਫੀ ਰੌਣਕ ਸੀ। ਤੇ ਇਹ ਹੈ ਜੀ ਸ੍ਰੀ ਗੰਗਾਨਗਰ ਜੰਕਸ਼ਨ ਰੇਲਵੇ ਸਟੇਸ਼ਨ।
ਤੇ ਉਹ ਕਿਹੜਾ ਸ਼ਹਿਰ, ਕਿੱਧਰ ਜਾਣਾ ਸੀ? ਅਨੂਪਗੜ੍ਹ ਜਾਂਦੇ ਹੋਏ ਜੀ। 124-25 ਕਿਲੋਮੀਟਰ ਆ ਇੱਥੋਂ। ਤੇ ਵੇਹਣੇ ਆ ਕਿੰਨਾ ਸਫ਼ਰ ਤੈਅ ਹੁੰਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ, ਮਾਲਕ ਮਿਹਰ ਕਰੇ। ਤੇ ਬਾਜ਼ਾਰ ਅਜੇ ਸੁਬਾਹ ਬੰਦ ਆ। ਸ਼੍ਰੀਗੰਗਾਨਗਰ ਜ਼ਿਆਦਾ ਜਿੱਧਰ ਆ ਇੱਧਰਲੀ ਸਾਈਡ ਰਹਿ ਗਿਆ, ਚੜ੍ਹਦੇ ਵਾਲੇ ਪਾਸੇ। ਆਪਾਂ ਇੱਧਰਲੀ ਸਾਈਡ ਤੋਂ ਬਾਹਰ ਬਾਹਰ ਆ ਗਏ ਜੀ। ਤੇ ਇੱਥੇ ਜਿੰਨੇ ਵੀ ਗੁਰਦੁਆਰੇ ਆ ਸਾਰੇ ਲੋਕਲ ਆ, ਵੀ ਸੰਗਤਾਂ ਨੇ ਬਣਾਏ ਹੋਏ, ਤੇ ਇਤਿਹਾਸਿਕ ਗੁਰਦੁਆਰਾ ਕੋਈ ਨਹੀਂ। ਆਪਾਂ ਜੀ ਸ਼੍ਰੀਗੰਗਾਨਗਰ ਤੋਂ ਅਜੇ ਬਾਹਰ ਹੀ ਨਿਕਲਦੇ ਹਾਂ ਤੇ ਇੱਥੇ ਪਿਕਅਪ ਰੁਕੀ ਤੇ ਇੱਧਰ ਵੀਰ ਜੀ ਰੁਕੇ ਆਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਠੀਕ ਠਾਕ ਜੀ? ਕੀ ਨਾਮ ਵੀਰ ਜੀ?
ਮੇਰਾ ਨਾਮ ਅਜੇ ਸਿੰਪਾ ਹੈ ਜੀ।
ਅਜੇ ਸਿੰਘ ਪਾਲ ਜੀ। ਤੇ ਕੀ ਕਰਦੇ ਵੀਰ ਜੀ?
ਗੱਡੀ ਚਲਾਉਣੀ ਪਿਕਅਪ ਜੀ।
ਅੱਛਾ, ਪਿਕਅਪ।
ਹਾਂ, ਕਿਰਾਏ ਦਾ ਕੰਮ ਹੈ, ਗੰਗਾ ਨਗਰ ਤੋਂ ਗੁਜਰਾਤ, ਰਾਜਕੋਟ।
ਕਿੱਧਰੋਂ ਕਿਸੇ ਨੂੰ ਜੀ? ਕਿਰਾਏ ਦਾ। ਅੱਛਾ, ਗੰਗਾ ਨਗਰ, ਇੱਧਰ ਰਾਜਸਥਾਨ ਵੱਲੋਂ ਹੀ ਜ਼ਿਆਦਾ।
ਹਾਂ, ਕੋਈ
ਠੀਕ ਹੈ ਜੀ। ਤੇ ਬਾਈ ਨੇ ਚਾਹ, ਪਾਣੀ ਦੀਆਂ ਦੋ ਬੋਤਲਾਂ ਤੇ ਦੋ ਬਿਸਕੁਟ ਸੇਵਾ ਕੀਤੀ। ਪਹਿਲਾਂ ਤਾਂ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਐਨੋ ਤੁਹਾਨੂੰ ਵੀ ਤੁਸੀਂ ਇੰਨੀ ਵੱਡੀ ਯਾਤਰਾ ਕਰੀ ਜਾਂਦੇ ਜੀ, ਵਾਹਿਗੁਰੂ ਤੁਹਾਡੀ ਸਫਲ ਬਣਾਵੇ।
ਵਾਹ, ਮੈਂ ਨਾ ਕੋਈ ਗੱਲ, ਬਸ ਭਰਾਵਾਂ ਸਿਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਵੀਰ ਜੀ?
ਪਰਵਿੰਦਰ ਸਿੰਘ ਜੀ।
ਠੀਕ ਹੈ, ਕੀ ਨਾਮ ਵੀਰ ਜੀ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ। ਤੇ ਮੈਂ ਵੀਰ ਜੀ ਇਹ ਤਰਨ ਤਾਰਨ ਤੋਂ ਇੱਧਰ ਰਾਜਸਥਾਨ ਘੁੰਮਣ ਆਇਆ।
ਬਾਬਾ ਜੀ ਕਿੱਥੋਂ ਕਿੱਧਰ? ਅੱਛਾ ਜੀ। ਅੱਛਾ
ਤੇ ਇਹ ਬਾਈ ਮੈਨੂੰ ਕੱਲ ਮਿਲਿਆ ਏ, ਇਹ ਆਲ ਇੰਡੀਆ ਟੂਰ ਕਰ ਰਿਹਾ ਇਹ।
ਅੱਛਾ ਅੱਛਾ,
ਤੇ ਮਾਂ ਵੀ ਆ ਜਾ, 5-4 ਦਿਨ ਆਪਾਂ ਇਕੱਠੇ ਚੱਲਦੇ ਹਾਂ ਤਾਂ ਕਰਕੇ।
ਠੀਕ ਹੈ।
ਤੇ ਇਦਾਂ ਬਾਈਆਂ ਦਾ ਪਿਆਰ ਮਿਲਦਾ ਹੈ ਤੇ ਇੰਨੇ ਨਾਲ ਸਾਨੂੰ ਹੌਸਲਾ ਬਣਿਆ ਰਹਿੰਦਾ ਤੇ ਤੁਰੇ ਰਹੀਦਾ। ਆ ਗੰਗਾ ਨਗਰ ਤੋਂ ਆਪਾਂ ਅੱਗੇ ਆਣ ਕੇ 10-12 ਕਿਲੋਮੀਟਰ ਤੇ ਕਣਕ ਵੇਖੋ ਕਿੰਨੀ ਸੋਹਣੀ ਆ। ਇਹ ਕਹਿੰਦਾ ਕੋਈ ਰਾਜਸਥਾਨ, ਬਹੁਤ ਪੰਜਾਬ ਵਰਗੀ ਕਣਕ ਆ। ਤੇ ਆਪਾਂ ਤਾਂ ਪਹਿਲੀ ਵਾਰ ਰਾਜਸਥਾਨ ਆਏ, ਮੈਂ ਤਾਂ ਸੁਣਿਆ ਵੀ ਰਾਜਸਥਾਨ ਮੱਲਾ ਵੀ ਰੇਤ ਦਾ ਇਲਾਕਾ ਹੈ ਕਿ ਪਾਣੀ ਕਿੱਦਾਂ ਨਾ, ਪਰ ਆ ਫਸਲ ਦੇਖ ਕੇ ਐਂ ਲੱਗਦਾ ਵੀ ਜਿਵੇਂ ਪੰਜਾਬ ਹੀ ਹੈ ਇੱਕ। ਕਿੰਨੀ ਸੋਹਣੀ ਕਣਕ ਆ। ਤੇ ਇੱਧਰ ਨਾ ਜੰਡ ਦੇ ਪੇੜ ਕਾਫੀ ਆ। ਅੱਜ ਆਪਾਂ ਅਨੂਪਗੜ੍ਹ ਨੂੰ ਜਾਂਦੇ ਆ ਸਿੰਗਲ ਰੋਡ ਤੇ। ਤੇ ਇੱਧਰ ਆਪਾਂ ਇੱਕ ਸਾਈਕਲ ਚਲਾਉਂਦਾ ਬਾਈ, YouTube ਤੇ ਚੈਨਲ ਵੀ ਆ, ਉਹਨਾਂ ਨਾਲ ਮਿਲਾਉਣੇ ਤੁਹਾਨੂੰ। ਅੱਜ 120 ਕਿਲੋਮੀਟਰ ਆ ਅਨੂਪਗੜ੍ਹ ਤੇ ਵੇਹਣੇ ਆ ਤੇ ਕਿੰਨਾ ਆਪਣੇ ਕੋਲ ਨਿਬੜਦਾ, ਕਿੱਥੋਂ ਤੱਕ ਆਪਾਂ ਪਹੁੰਚਦੇ ਆ। ਇੱਧਰ ਆ ਜੰਡ ਦੇ ਪੇੜ ਬਹੁਤ ਆ।
ਕਿੰਨੂਆਂ ਦੇ ਬਾਗ ਦੇਖੋ, ਬਹੁਤ ਜ਼ਿਆਦਾ ਕਿੰਨੂ ਆ ਤੇ ਸੂਰਜ ਦੇਵਤਾ ਪੂਰੇ ਜੋਸ਼ ਦੇ ਵਿੱਚ। ਤੇ ਸੜਕ ਦਾ ਵਿਊ ਬਹੁਤ ਸੋਹਣਾ ਹੈ, ਆਸੇ ਪਾਸੇ ਰੁੱਖ ਤੇ ਸਾਫ਼ ਸੜਕ। ਅੱਗੇ ਸ੍ਰੀ ਗੁਰਦੁਆਰਾ ਸਾਹਿਬ ਆ, ਪਰ ਕਿੰਨੂ ਨਾ ਟੁੱਟ ਚੁੱਕੇ ਆ, ਕਈਆਂ ਨੂੰ ਬੜੇ ਲੱਗੇ ਆ ਤੇ ਕਈ ਟੁੱਟ ਚੁੱਕੇ ਆ। ਤੇ ਜੇ ਕਣਕ ਦੀ ਗੱਲ ਕਰੀਏ, ਅੱਗੇ ਵੀ ਤੁਹਾਡੇ ਨਾਲ ਕੀਤੀ ਆ, ਤੇ ਕਣਕ ਵੀ ਬਹੁਤ ਸੋਹਣੀ ਜੀ, ਬੇਕਮਾਲ ਕਣਕ। ਇਧਰ ਦੇਖ ਲਓ, ਪੰਜਾਬ ਵਰਗੀ। मुझे तो पंजाब से भी अच्छी लगती है। ਵਾਹ ਮਾਲਕਾ ਸੱਚਾ ਪਾਤਸ਼ਾਹ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਇੱਥੇ ਕਿੰਨੂ, ਕਣਕ ਤੇ ਸਰੋਂ। ਸਤਿ ਸ੍ਰੀ ਅਕਾਲ ਜੀ। ਆਪਾਂ ਚੱਲਦੇ ਚੱਲਦੇ ਅੱਗੇ ਆ ਗਏ ਤੇ ਇੱਥੇ ਪਿੰਡਾਂ ਦੇ ਨਾਂ ਦੇਖ ਲਓ, 9GG, 10GG, 8GG, 2H, 3H, ਐਦਾਂ ਦੇ ਨਾਂ ਆਏ ਇੱਥੇ। ਇਹ ਆਪਣੇ ਪਾਕਿਸਤਾਨ ਦੇ ਵਿੱਚ ਵੀ ਵੀਡੀਓ ਵੇਖੀ ਦੇ ਨਾ, ਉੱਥੇ ਵੀ ਕਈ ਇਦਾਂ ਦੇ ਨਾਂ। ਤੇ ਬਾਈ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, और ठीक ठाक जी?
ਹਾਂਜੀ, ਵਧੀਆ।
क्या नाम है भाई?
ਮੇਰਾ ਨਾਮ ਗੌਤਮ।
अच्छा, यहाँ से हो?
ਹਾਂ, ਮੈਂ ਗੰਗਾਨਗਰ।
ਲੋਕਲ। ਇਹ ਇਦਾਂ ਦੇ ਨਾਂ ਹੀ ਆ ਪਿੰਡਾਂ 'ਚ ਜੀ?
ਹਾਂਜੀ, ਇੱਧਰ ਇਦਾਂ ਦਾ ਹੀ ਹੈ, 9 GG, 10 GG।
ਅੱਛਾ।
ਤੇ ਅੱਗੇ ਸਿੱਧੀ G, H, F।
ਇਹ ਜਿਸ ਤਰ੍ਹਾਂ ਪਾਕਿਸਤਾਨ 'ਚ ਵੀਡੀਓ ਵੇਖੀ ਦੇ ਆ, ਉਧਰ ਵੀ ਇਸ ਤਰ੍ਹਾਂ ਦੇ ਆ ਤੇ ਇਧਰ ਆਪਣੇ ਵੀ।
ਹਾਂਜੀ। ਇੱਧਰ
ਇਹਨਾਂ ਦਾ ਕਾਰਨ ਕੀ ਹੈ ਜੀ, ਜਿਹੜੇ ਸੂਏ ਸੂਏ ਦਾ ਕਰਕੇ, ਪਾਣੀ ਲੱਗਦਾ ਕਰਕੇ?
ਹਾਂ, ਜਿਵੇਂ ਨਹਿਰ ਦੇ ਅੱਗੇ ਜਿਵੇਂ ਅੱਡ ਅੱਡ ਨਹਿਰਾਂ ਬ੍ਰਾਂਚਾਂ ਫਟਦੀਆਂ ਨਾ, ਉਸੇ ਹਿਸਾਬ ਨਾਲ ਨਾਂ ਹੁੰਦੇ ਆ।
ਹਾਂ ਹਾਂ, ਨਾ ਹੁੰਦੇ। ਠੀਕ ਹੈ ਜੀ। ਇਹ ਕਾਹਦੀ ਹੈ ਵੈਨ ਜੀ?
ਇਹ ਆਪਣੇ ਵਹੀਕਲ ਪੋਲਿਊਸ਼ਨ ਵਾਲੀ ਹੈ।
ਅੱਛਾ ਅੱਛਾ ਅੱਛਾ, ਆਪਾਂ ਇੱਥੇ ਕੰਮ ਕਰਦੇ ਜੀ।
ਹਾਂਜੀ।
ਠੀਕ ਹੈ ਜੀ। ਇੱਥੇ ਲੋਕਲ ਹੀ ਆਪਣਾ ਪਿੰਡ ਜੀ?
ਨਹੀਂ, ਮੈਂ ਗੰਗਾਨਗਰ ਤੋਂ।
ਅੱਛਾ, ਗੰਗਾਨਗਰ ਤੋਂ। ਠੀਕ ਹੈ ਜੀ।
ਆਪਾਂ ਵੀਰ ਜੀ?
ਅਸੀਂ ਆਏ ਹਾਂ ਬਾਈ, ਮੈਂ ਤਰਨ ਤਾਰਨ ਤੋਂ।
ਤਰਨ ਤਾਰਨ, ਪੰਜਾਬ।
हाँ, मैं पंजाब से राजस्थान घूमने। तो ये भाई मुझे कल मिल गया था, ये ऑल इंडिया टूर कर रहा है।
अच्छा, ये कहाँ से है?
ये यूपी से है, मुरादाबाद खरे ऐसा कोई नाम है इसके चलेगा।
अच्छा।
ਤੇ ਚਲੋ ਵੇਖਦੇ ਆ ਚਲਦੇ ਚਲਦੇ ਜੀ।
और भाई कोई सेवा?
ਬਸ ਜੀ, ਮਿਹਰਬਾਨੀ ਜੀ। ਆਪਾਂ ਪਹੁੰਚ ਗਏ ਜੀ ਚੂਨਾਗੜ੍ਹ ਤੇ ਗੰਗਾਨਗਰ ਤੋਂ ਆਪਾਂ ਚੱਲ ਕੇ ਆ ਗਏ ਆ 22-23 ਕਿਲੋਮੀਟਰ ਤੇ ਚਾਹ ਪੀਂਦੇ ਆ ਜੀ, ਸਾਹਮਣੇ ਦੁਕਾਨ ਤੇ ਚਾਹ ਚੁ ਪੀ ਕੇ ਫਿਰ ਅੱਗੇ ਦਾ ਸਫ਼ਰ ਕੱਢਦੇ ਆ। ਫਿਰ ਵੀ 22 ਕਿਲੋਮੀਟਰ ਕੱਢ ਕੇ ਫਿਰ ਬ੍ਰੇਕ ਮਾਰਾਂਗੇ।
ਸਰ੍ਹੋਂ ਦੀ ਖੇਤੀ ਤੇ ਕਣਕ ਦੋਵੇਂ ਸੋਹਣੀ ਆ। ਤੇ ਬਾਗ ਆ, ਇਹ ਨਾ ਨਹਿਰ ਜਾਂਦੀ ਨਾਲ ਨਾਲ, ਇਹਦੇ ਨਾਲ ਨਾਲ ਹੀ ਆਂਹਦੇ ਵੀ ਖੇਤੀ ਜਿਹੜੀ ਜ਼ਿਆਦਾ ਆ ਹੁੰਦੀ ਆ। ਬਾਕੀ ਜਿਹੜਾ ਪਾਣੀ ਆ ਉਹ ਠੀਕ ਠਾਕ ਹੀ ਆ, ਨਾ ਮਿੱਠਾ ਤੇ ਨਾ ਖਾਰਾ। ਤੇ ਗਾੜੀ ਵੱਖੋ ਵੱਖਰੇ ਏਰੀਆ ਦਾ, ਜਿਸ ਤਰ੍ਹਾਂ ਥੋੜ੍ਹਾ ਜਿਹਾ ਵੀ ਏਰੀਆ 10 ਕਿਲੋਮੀਟਰ ਜਾ ਕੇ ਉੱਥੇ ਵੀ ਪਾਣੀ ਬਦਲ ਜਾਂਦਾ, ਵੀ ਖਾਰਾ ਹੋ ਜਾਂਦਾ, ਕਈਆਂ ਥਾਵਾਂ ਤੇ ਮਿੱਠਾ ਹੋ ਜਾਂਦਾ। ਤੇ ਰੋਡ ਤੇ ਕਾਫੀ ਆਵਾਜਾਈ ਆ। ਸਰ੍ਹੋਂ ਹੀ ਸਰ੍ਹੋਂ ਦੀਂਹਦੀ ਆ ਤੇ ਚਾਹੇ ਬਾਗ ਦੀਂਹਦੇ ਆ। ਉਹ ਪਿਛਲੇ ਨਾਲੋਂ ਥੋੜ੍ਹਾ ਜਿਹਾ ਇੱਧਰ ਆਣ ਕੇ ਕਣਕ ਦਾ ਫਰਕ ਪੈ ਗਿਆ, ਪਿੱਛੇ ਬਹੁਤ ਸੋਹਣੀ ਕਣਕ ਸੀ। ਬਾਈ, ਕਿੱਲਿਆਂ ਦੇ ਕਿੱਲੇ ਹੀ ਸਰ੍ਹੋਂ ਆ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਉੱਥੋਂ ਤੱਕ ਸਰ੍ਹੋਂ ਹੀ ਸਰ੍ਹੋਂ। ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਜ਼ਿਆਦਾ ਵਧੀਆ ਵਿਊ ਆ। ਤੇ ਆਪਾਂ ਖਿੱਚੀ ਜਾਂਦਾ ਪੈਂਡਾ, ਸੋਹਣੇ ਸੋਹਣੇ ਵਿਊ ਵੇਂਹਦੇ। ਪੀਲੇ ਪੀਲੇ ਖੇਤ, ਕਾਲੀ ਕਾਲੀ ਸੜਕ। ਰਾਹ ਜਾਂਦਿਆਂ ਨੂੰ ਏਜੰਸੀ ਮਿਲੀ ਜੌਨ ਡੀਅਰ ਦੀ, ਪਰ ਸੈਕਿੰਡ ਹੈਂਡ ਟਰੈਕਟਰ ਕਿੰਨੇ ਆ, ਸੋਨਾਲੀਕਾ, DI 3630, Swaraj, John Deere ਵੀ ਸੈਕਿੰਡ ਹੈਂਡ ਹੈਗੇ ਆ, ਉੱਧਰ ਵੀ ਲੱਗੇ ਕਾਫੀ। ਤੇ ਮੈਨੂੰ ਕੱਲ੍ਹ ਦੀ ਪਹਿਲੀ ਏਜੰਸੀ ਮਿਲੀ ਹੈ ਮੱਲਾ ਰੋਡ ਤੇ, ਪਿੱਛੇ ਵੇਖੀਆਂ ਸੀ ਪੰਜਾਬ 'ਚ। ਲੰਘ ਰਹੇ ਹਾਂ ਤੇ ਬੱਕਰੀਆਂ ਇੱਥੇ ਚਰ ਰਹੀਆਂ। ਇੱਥੇ ਨਰਮਾ ਕਾਫੀ ਜ਼ਿਆਦਾ ਹੁੰਦਾ, ਸਮੇਟੀਆਂ ਪਈਆਂ, ਉਹਦੇ ਵਿੱਚੋਂ ਵੜੇਵੇਂ ਲੱਭ ਲੁੱਭ ਕੇ ਚਰਨ ਡਈਆਂ ਤੇ ਕਾਫੀ ਸੋਹਣਾ। ਤੇ ਸੜਕ ਦਾ ਮਾਹੌਲ ਬਹੁਤ ਘੈਂਟ ਆ, ਵਿਊ ਦੇਖ ਸਕਦੇ ਆ। ਤੇ ਕਾਫੀ ਗਰਮੀ ਆ, ਜੈਕਟ ਤਾਂ ਨਹੀਂ ਖੋਲ੍ਹੀ ਵੀ ਮੁੜ ਕੇ ਆਣ ਕੇ ਸਰੀਰ ਠੰਡਾ ਹੋ ਜੂ, ਹਵਾ ਵੱਜ ਕੇ। ਇਦਾਂ ਹੀ ਮੈਂ ਕਿਹਾ ਚੱਲੀ ਜਾਂਦੇ ਆ। ਬਈ ਆ ਤੁਹਾਨੂੰ ਵੀਡੀਓ ਹੀ ਦੀਂਹਦੇ ਹੋਣੇ ਆ ਜਾਨਵਰ, ਮੈਨੂੰ ਨਾਂ ਦਾ ਨਹੀਂ ਪਤਾ, ਕਾਫੀ ਆ।
ਬਹੁਤ ਜ਼ਿਆਦੇ। ਤੇ ਉਹ ਉਧਰੋਂ ਭਜਾਏ ਗਏ ਨੇ, ਬੜੀ ਦੌੜ ਲਾਉਂਦੇ ਆ। ਤੇ ਇਸ ਤਰ੍ਹਾਂ ਦੇ ਝੁੰਡ 'ਚ ਹੀ ਫਿਰਦੇ ਆ। ਆਪਾਂ ਕੋਈ ਬਾਈ ਮਿਲਿਆ ਤਾਂ ਉਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਦਾ ਕੀ ਨਾਂ। ਤੇ ਰਾਜਸਥਾਨ ਦੇ ਵਿੱਚ ਆਮ ਹੀ ਖੇਤਾਂ ਦੇ ਵਿੱਚ ਇਹ ਪਾਏ ਜਾਂਦੇ ਆ। ਹਿਰਨ ਵਰਗੇ ਆ। क्या इसे गाय, क्या इसको बोलते हैं, ਮੈਨੂੰ ਨਾ ਚੇਤਾ ਨਹੀਂ ਪੂਰਾ ਇਹਨੂੰ ਯਾਰ, ਨੀਲ ਗਾਏ ਕਿ ਖਰੇ ਇਸ ਤਰ੍ਹਾਂ ਦਾ ਕੋਈ ਬੋਲਦੇ ਆ। ਤੇ ਆਪਾਂ ਪਤਾ ਕਰਾਂਗੇ ਵੀ ਇਹਨੂੰ ਕੀ ਕਹਿੰਦੇ। ਤੇ ਕਣਕਾਂ ਵੇਖੋ ਜੀ, ਆਹ ਰਾਜਸਥਾਨ ਆ ਲੱਗਦਾ, ਗੋਡੇ ਗੋਡੇ ਕਣਕ ਆ, ਗੋਡੇ ਗੋਡੇ ਤੋਂ ਤਾਂ ਡਿੱਗੀ ਆ ਕਈਆਂ ਥਾਵਾਂ ਤੇ। ਬਈ ਆ ਜਿੰਨੇ ਵੀ ਵੇਖ ਰਹੇ ਹੋ ਨਾ ਤੁਸੀਂ, ਇਹ ਜੌਂ ਆ। ਇੱਧਰੋਂ ਅੱਗੇ ਆਣ ਕੇ ਜੌਂਆਂ ਦੀ ਖੇਤੀ ਬਹੁਤ ਹੁੰਦੀ ਹੈ, ਕਿਉਂਕਿ ਜੌਂ ਇੱਕ ਤਾਂ ਤੇ ਪਾਣੀ ਘੱਟ ਲੈਂਦੇ ਆ, ਇੱਕ ਖਰਚਾ ਘੱਟ ਇੱਥੇ, ਤੇ ਚੰਗੇ ਸੋਹਣੇ ਆਂਦੇ ਨਿਕਲਦੇ ਆ। ਇੱਧਰ ਗਾੜੀ ਹੁਣ ਜੌਂ ਤੇ ਸਰੋਂ ਇਹੋ ਹੀ ਆ। ਤੇ ਇੱਥੋਂ ਜਿੱਧਰ ਆਪਾਂ ਜਾਂਦੇ 15 ਕਿਲੋਮੀਟਰ ਜਾ ਕੇ ਅੱਗੇ ਆਂਦੇ ਵੀ ਫਿਰ ਥੋੜਾ ਏਰੀਆ ਆਉਂਦਾ ਝੋਨੇ ਵਾਲੀ ਬੈਲਟ, ਵੀ ਜਿੱਥੇ ਝੋਨਾ ਵੀ ਲੱਗਦਾ, ਵੀ ਚੰਗਾ ਥੱਲੇ ਪਾਣੀ ਮਿੱਠਾ ਹੈ। ਇੱਥੇ ਸਿਰਫ ਜਿਹੜਾ 40-45 ਫੁੱਟ ਪਾਣੀ ਹੈ ਨਾ, ਉਹ ਮਿੱਠਾ ਹੈ ਪੂਰਾ ਨਹੀਂ। ਤੇ ਬਾਕੀ ਵੇਖ ਸਕਦੇ ਤੁਸੀਂ ਛੋਲਿਆਂ ਦੀ ਖੇਤੀ ਜੀ। ਹੁਣ ਰਾਜਸਥਾਨ ਦਾ ਪੂਰਾ ਟੱਚ ਆਉਣ ਲੱਗ ਪਿਆ। ਜੌਂ, ਖੁਸ਼ਕ ਇਲਾਕਾ। ਤੇ ਆਹ ਪਤਾ ਨਹੀਂ ਵੀ ਤੂੜੀ ਕਿ ਮੂੰਗਫਲੀ ਦੀ ਕਾਹਦੀ ਇਹ ਕੱਢ ਕੇ ਰੱਖੀ ਆ। ਤੇ ਸ਼ਾਮ ਦਾ ਟਾਈਮ, ਆਪਾਂ ਵਧੀਆ ਸਫ਼ਰ ਖਿੱਚੀ ਜਾਂਦੇ ਆ ਤੇ ਸਿੰਗਰ ਰੋਡ ਤੇ ਜਾਂਦੇ ਆ। ਆਪਾਂ ਜਾਂਦੇ ਹਾਂ ਇੱਧਰ, ਕਿਹੜਾ ਸ਼ਹਿਰ ਆ?
ਰਾਈਸਿੰਘ ਨਗਰ।
ਰਾਈਸ ਨਗਰ। ਤੇ ਬਾਈ ਮਿਲਿਆ। ਹੋਰ ਬਾਈ ਠੀਕ ਠਾਕ?
ਵਧੀਆ ਜੀ।
ਕੀ ਨਾਂ ਜੀ?
ਹਰਮਨ।
ਹਰਮਨ। ਕੀ ਕਰਦੇ?
ਮੈਂ ਪਸ਼ੂਆਂ ਦੀ ਡਾਕਟਰੀ ਕਰਦਾ।
ਡਾਕਟਰੀ ਕਰਦੇ, ਠੀਕ ਹੈ ਜੀ।
ਹਾਂਜੀ। ਮੈਂ ਦੇਖਿਆ, ਮੈਂ ਡਾਕਟਰ ਨੂੰ ਕਿਹਾ ਤੁਸੀਂ ਜਾ ਆਓ, ਮੈਂ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਮਾਰ।
ਕਿਆ ਬਾਤ ਹੈ। ਬਾਈ ਨੇ ਡਾਕਟਰ ਨੂੰ ਘਲਾਤਾ ਤੇ ਆਪ ਰੁਕ ਗਿਆ ਵੀ ਚਲੋ ਬਾਈ ਹੁਣਾਂ ਮਿਲਦੇ, ਗੱਲਾਂ ਬਾਤਾਂ ਮਾਰਦੇ।
ਹਾਂਜੀ।
ਬਹੁਤ ਮਿਹਰਬਾਨੀ ਜੀ।
ਕੋਈ ਨਹੀਂ ਬਾਈ, ਕੋਈ ਨਹੀਂ।
ਤਾਂ ਕਰੇ ਤੇ ਹੁਣ ਬਸ ਜੀ, ਇੱਥੋਂ ਆਪਾਂ ਜਾ ਰਹੇ ਹਾਂ ਗੁਰਦੁਆਰੇ ਬਾਬਾ ਦੀਪ ਸਿੰਘ ਦੇ, ਤੇ ਉੱਥੇ ਜਾ ਕੇ ਰੁਕਾਂਗੇ ਰਾਤ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ।
ਹੋਰ ਚਾਹ ਪਾਣੀ ਬਾਈ?
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਜੀ, ਆਪਣੇ ਦੱਸੋ।
ਬਸ ਵਧੀਆ ਜੀ।
ਬਹੁਤ ਖੁਸ਼ੀ ਹੋਈ ਬਾਈ ਤੁਸੀਂ ਰਾਜਸਥਾਨ ਘੁੰਮਣ ਆਏ ਹੋ।
ਕਿ ਹਲੇ ਜਿੰਨਾ ਪਿਆਰ ਮਿਲਦਾ ਨਾ ਇੱਥੋਂ, ਅੱਵਲ ਤਾਂ ਨਾ ਐਂ ਲੱਗਦਾ ਜੇ ਰਾਜਸਥਾਨ ਪੰਜਾਬ ਵਰਗਾ ਹੀ ਲੱਗਦਾ।
ਹਾਂਜੀ ਹਾਂਜੀ।
ਹਾਂ, ਤਾਂ ਕਰਕੇ।
ਅੱਗੇ ਤੁਹਾਨੂੰ ਥੋੜਾ ਜਿਹਾ ਹੋਊਗਾ ਯਾਨੀ ਜੈਸਲਮੇਰ ਚ।
ਅੱਛਾ, ਜੈਸਲਮੇਰ ਚ, ਠੀਕ।
ਹਾਂਜੀ, ਅਸੀਂ ਜਾ ਕੇ ਆਏ ਹਾਂ ਥੋੜੇ ਦਿਨ ਪਹਿਲਾਂ ਹੀ।
ਅੱਛਾ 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 ਅੱਛਾ।
ਅਸੀਂ ਵੀ ਘੁੰਮਦੇ ਹੀ ਰਹਿੰਦੇ ਹਾਂ।
ਆਂਦੇ ਵੀ ਦੂਜਾ ਹੁਣ ਜਿਹੜਾ ਨਵਾਂ ਸਾਲ ਚੜ੍ਹਨਾ ਉਹ ਵੇਖਣ ਵਾਲਾ ਉੱਥੇ ਬਹੁਤ।
ਹਾਂਜੀ, ਡਿਜ਼ਰਟ ਕੈਂਪ ਹੋ ਗਿਆ, ਬਹੁਤ ਵਧੀਆ ਸਿਸਟਮ।
ਹਾਂ,
ਮੈਂ ਤਾਂ ਕਹਿੰਦਾ ਤੁਸੀਂ ਇਕੱਠੇ ਹੀ ਰਹੋ।
ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਕਿ ਨਹੀਂ ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਉੱਥੇ ਪਹੁੰਚਣਾ ਜੀ ਆਪਾਂ। ਤੇ ਆਹ ਭਾਰਤਮਾਲਾ ਹਾਈਵੇ ਆ, ਇਹ ਤੇ ਦਿਨੇ ਆਪਾਂ ਚੜ੍ਹ ਕੇ ਤੇ ਗਾਂਹ ਜਾਣਾ। ਹੁਣ ਚੱਲਦੇ ਆ ਗੁਰੂ ਘਰ ਦੇ ਦਰਸ਼ਨ, ਗੁਰੂ ਮਹਾਰਾਜ ਮਿਹਰ ਕਰੇ। ਬਾਕੀ ਆ ਸਾਰੇ ਜੌਂ ਹੀ ਆ ਜੀ।
ਪਹੁੰਚ ਗਏ ਜੀ ਆਪਾਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜੀ। ਵਾਹਿਗੁਰੂ। ਵਾਹਿਗੁਰੂ, ਮਾਲਕ ਸੱਚੇ ਪਾਤਸ਼ਾਹ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਮਾਲਕ ਸੱਚੇ ਪਾਤਸ਼ਾਹ।
ਸਭ ਸਤ ਸਭ ਤਪ ਸਭ ਚੰਗਿਆਈਆਂ, ਸਦਾ ਮੁਖਾ ਕੇ ਵਡਿਆਈਆਂ। ਤੁਧ ਬਿਨ ਸਿੱਧੀ ਕਿਨ ਨ ਪਾਈਆ, ਕਰਮ ਮਿਲੈ ਨਾ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਪਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ।